ਜਿਹੜੇ ਹੁਣ ਤੱਕ ਬਜਟ ਆਏ ਆ ਕੇਂਦਰ ਸਰਕਾਰ ਦੇ, ਉਹਨਾਂ ਤਜਰਬਿਆਂ ਤੋਂ ਤੇ ਲੱਗਦਾ ਕਿ ਸ਼ਾਇਦ ਅੱਜ ਵੀ ਆਪਾਂ ਨੂੰ ਕੁਛ ਨਾ ਮਿਲੇ ਪੰਜਾਬ ਨੂੰ। ਸਾਨੂੰ ਹੜ੍ਹਾਂ ਦੇ ਪੈਸੇ ਨਹੀਂ ਮਿਲੇ ਅਜੇ ਤੱਕ। ਅਸੀਂ ਜੰਗਾਂ ਦੇ ਅੱਗੇ ਵੀ ਹੁੰਦੇ ਆਂ, ਅਸੀਂ ਹੜ੍ਹਾਂ ਦੇ ਅੱਗੇ ਵੀ ਹੁੰਦੇ ਆਂ। ਸਾਨੂੰ ਅਜੇ ਤੱਕ ਜਿਹੜਾ ਮੋਦੀ ਸਾਹਿਬ ਅੱਜ ਆ ਰਹੇ ਆ, ਮੇਰੀ ਤਾਂ ਉਹਨਾਂ ਨੂੰ ਬੇਨਤੀ ਹੈ ਕਿ 1600 ਕਰੋੜ ਰੁਪਈਆ ਜਿਹੜਾ ਹੜ੍ਹਾਂ ਲਈ ਅਨਾਉਂਸ ਕੀਤਾ ਸੀ, ਉਹ ਅੱਜ ਨਾਲ ਲੈ ਕੇ ਆਉਣ। ਇਹ ਕੋਸ਼ਿਸ਼ ਤੇ ਲੱਗੀ ਬੀਜੇਪੀ ਕਿ ਪੰਜਾਬ ਨੂੰ ਖਤਮ ਕਿੱਦਾਂ ਕਰਨਾ। ਪੰਜਾਬ ਦੇ ਫੰਡ ਰੋਕ ਕੇ ਬੈਠੇ ਆ, ਹਰ ਚੀਜ਼ ਰੋਕ ਕੇ ਬੈਠੇ ਆ। ਆਪਦੀ 532 ਕਿਲੋਮੀਟਰ ਦੀ ਹੱਦ ਹੈ, ਉਹਦੇ ਤੇ ਕੋਈ ਇਦਾਂ ਦੀ ਸਿਸਟਮ ਲਾਉਂਦੀ ਕਿ ਸਾਡੇ ਕੋਈ ਵੀ ਬੰਦਾ ਜਿਹੜਾ ਉਹ ਡਰੱਗ ਜਾਂ ਵੈਪਨ ਲੈ ਕੇ ਇੱਧਰ ਐਂਟਰ ਨਾ ਹੁੰਦਾ। ਸਵਾਲ ਤੇ ਆ ਕਿ ਜਿਹੜਾ 10,000 ਕਰੋੜ ਰੁਪਈਆ ਸਾਡਾ ਕਰੀਬ ਫੰਡਾਂ ਦਾ ਰੁਕਿਆ ਪਿਆ, ਪੰਜਾਬ ਨੂੰ ਅੱਜ ਉਹ ਦੇ ਕੇ ਜਾਂਦੇ ਆ।
ਲੋ ਵਰਕ ਕੀ ਲੱਗਦਾ?
ਵੇਖੋ, ਗੱਲ ਇਹ ਹੈ ਕਿ ਜਿਹੜੇ ਹੁਣ ਤੱਕ ਬਜਟ ਆਏ ਆ ਕੇਂਦਰ ਸਰਕਾਰ ਦੇ, ਉਹਨਾਂ ਤਜਰਬਿਆਂ ਤੋਂ ਤੇ ਲੱਗਦਾ ਕਿ ਸ਼ਾਇਦ ਅੱਜ ਵੀ ਆਪਾਂ ਨੂੰ ਕੁਛ ਨਾ ਮਿਲੇ ਪੰਜਾਬ ਨੂੰ। ਮੇਰਾ ਤਾਂ ਦੇਖੋ, ਅਸੀਂ ਕਿਸਾਨ ਆ, ਪੰਜਾਬ ਖੇਤੀਬਾੜੀ ਸਟੇਟ ਹੈ। ਜੇ ਕਿਸਾਨਾਂ ਨੂੰ ਖੇਤੀਬਾੜੀ ਲਈ ਕੋਈ ਬਜਟ ਦੇ ਚ ਆਉਂਦਾ ਹੈ ਤੇ ਪੰਜਾਬ ਲਈ ਕੋਈ ਵੱਡੇ ਪੈਕੇਜ ਮਿਲਦੇ ਆ, ਇਹ ਤਾਂ ਮਤਲਬ ਠੀਕ ਹੈ। ਤੇ ਜੇ ਪਿਛਲੇ ਬਜਟਾਂ ਵਾਂਗੂ ਕੁਛ ਨਹੀਂ ਮਿਲਦਾ, ਤੇ ਫਿਰ ਅਸੀਂ ਬਜਟ ਤੋਂ ਬਹੁਤੀ ਆਸ ਨਹੀਂ ਕਰਦੇ।
ਧਾਲੀਵਾਲ ਸਾਹਿਬ, ਲੱਗਦਾ ਕਿ ਪੰਜਾਬ ਨੂੰ ਬਹੁਤ ਹਾਲਾਤਾਂ ਚੋਂ ਗੁਜ਼ਰਨਾ ਪਿਆ, ਜੰਗ ਦੀ ਗੱਲ ਕੀਤੀ ਜਾਵੇ ਜਾਂ ਹੜ੍ਹਾਂ ਦੀ ਗੱਲ ਕੀਤੀ ਜਾਵੇ, ਵੱਡੀ ਮਾਰ ਪਈ ਹੈ ਕਿਸਾਨਾਂ ਨੂੰ।
ਸਰ, ਸਾਨੂੰ ਹੜ੍ਹਾਂ ਦੇ ਪੈਸੇ ਨਹੀਂ ਮਿਲੇ ਅਜੇ ਤੱਕ। ਅਸੀਂ ਜੰਗਾਂ ਦੇ ਅੱਗੇ ਵੀ ਹੁੰਦੇ ਆਂ, ਅਸੀਂ ਹੜ੍ਹਾਂ ਦੇ ਅੱਗੇ ਵੀ ਹੁੰਦੇ ਆਂ। ਸਾਨੂੰ ਅਜੇ ਤੱਕ ਜਿਹੜਾ ਮੋਦੀ ਸਾਹਿਬ ਅੱਜ ਆ ਰਹੇ ਆ, ਮੇਰੀ ਤਾਂ ਉਹਨਾਂ ਨੂੰ ਬੇਨਤੀ ਹੈ ਕਿ 1600 ਕਰੋੜ ਰੁਪਈਆ ਜਿਹੜਾ ਹੜ੍ਹਾਂ ਲਈ ਅਨਾਉਂਸ ਕੀਤਾ ਸੀ, ਉਹ ਅੱਜ ਨਾਲ ਲੈ ਕੇ ਆਉਣ। ਉਹ ਪੰਜਾਬ ਸਰਕਾਰ ਨੂੰ ਚੈੱਕ ਦੇਣ ਵੀ ਆਹ ਲਓ ਜੀ, ਤੁਹਾਡਾ 1600 ਕਰੋੜ ਰੁਪਈਆ ਹੜ੍ਹਾਂ ਲਈ ਜਿਹੜਾ ਸੀ। ਅਸੀਂ ਉਹ ਪੈਸੇ ਉਡੀਕ ਰਹੇ ਹਾਂ। ਸਾਡਾ ਸਾਰਾ ਬੁਨਿਆਦੀ ਢਾਂਚਾ ਜਿਹੜਾ ਸੀਗਾ ਪਿੰਡਾਂ ਦਾ, ਸਾਡੇ ਹਲਕਿਆਂ ਦਾ, ਸਾਰਾ ਤਹਿਸ ਨਹਿਸ ਹੋ ਗਿਆ। ਸਾਨੂੰ ਉਹੀ ਨਹੀਂ ਪੈਸਾ ਮਿਲਿਆ, ਅਸੀਂ ਬਜਟ ਤੋਂ ਕਿੰਨੀ ਕੁ ਆਸ ਕਰਾਂਗੇ? ਸਾਨੂੰ ਤਾਂ ਮਤਲਬ ਅੱਜ ਪੀਐਮ ਸਾਹਿਬ ਆ ਵੀ ਰਹੇ ਆ, ਅੱਜ ਬਜਟ ਵੀ ਪੇਸ਼ ਹੋ ਰਿਹਾ, ਜੇ ਪੰਜਾਬ ਲਈ ਕੁਝ ਕਰਦੇ ਆ ਤੇ ਚੰਗੀ ਗੱਲ ਹੈ।
ਲੱਗਦਾ ਧਾਲੀਵਾਲ ਸਾਹਿਬ ਕਾਰੋਬਾਰ ਖਤਮ ਹੁੰਦਾ ਜਾ ਰਿਹਾ, ਕਿਉਂਕਿ ਇਸੇ ਸਮੇਂ ਜੇ ਬਜਟ ਜਿਹੜੇ ਹਿਸਾਬ ਨਾਲ ਤੁਸੀਂ ਗੱਲ ਕਰ ਰਹੇ ਹੋ, ਖਤਮ ਹੋ ਜਾਊਗਾ ਪੰਜਾਬ?
ਨਹੀਂ, ਨਹੀਂ, ਖਤਮ ਉਹ ਤੇ ਇੱਕ ਕੋਸ਼ਿਸ਼ ਤੇ ਲੱਗੀ ਬੀਜੇਪੀ ਕਿ ਪੰਜਾਬ ਨੂੰ ਖਤਮ ਕਿੱਦਾਂ ਕਰਨਾ। ਪੰਜਾਬ ਦੇ ਫੰਡ ਰੋਕ ਕੇ ਬੈਠੇ ਆ, ਹਰ ਚੀਜ਼ ਰੋਕ ਕੇ ਬੈਠੇ ਆ। ਦੇਖੋ, ਅਸੀਂ ਮਤਲਬ ਕਹਿੰਦੇ ਕੀ ਹੈ, ਬਾਰਡਰ ਦੇ ਉੱਤੋਂ ਅਸੀਂ 50 ਕਿਲੋਮੀਟਰ ਦੇ ਅੰਡਰ ਜਿਹੜਾ ਬੀਐਸਐਫ ਦੇ ਅੰਡਰ ਆ, ਕੇਂਦਰ ਦਾ ਰਾਜ ਆ ਉੱਥੇ। ਤੇ ਸਾਨੂੰ ਬਾਰਡਰ ਦੇ ਉੱਤੇ ਪਾਕਿਸਤਾਨ ਦਾ ਸਭ ਤੋਂ ਵੱਡਾ ਚੈਲੰਜ ਹੈ। ਉੱਥੋਂ ਹੀ ਮਤਲਬ ਜਿਹੜਾ ਤੁਹਾਡੀ ਡਰੱਗ ਸਾਰੀ ਆਈ ਜਾਂਦੀ, ਉੱਥੋਂ ਵੈਪਨ ਆਈ ਜਾਂਦੇ ਆ। ਤੇ ਜਿਹੜਾ ਐਂਟੀ ਡਰੋਨ ਸਿਸਟਮ ਉਹ ਮਾਨ ਸਾਹਿਬ ਨੇ ਲਾਏ। ਪੰਜਾਬ ਸਰਕਾਰ ਨੇ 52 ਕਰੋੜ ਰੁਪਈਆ ਖਰਚ ਕੇ ਉਹ ਲਾਏ, ਪਰ ਉਹ ਇੰਨੇ ਕਾਰਗਰ ਨਹੀਂ ਅਜੇ ਹੋਏ। ਜੇ ਹੋਰ ਵਧੀਆ ਢੰਗ ਨਾਲ ਸੈਂਟਰਲ ਗਵਰਨਮੈਂਟ ਸਾਡੀ ਮਦਦ ਕਰਦੀ, ਪੰਜਾਬ ਸਰਕਾਰ ਦੀ ਮਦਦ ਕਰਦੀ, ਜਿਹੜੀ ਪੰਜਾਬ ਦੀ 532 ਕਿਲੋਮੀਟਰ ਦੀ ਹੱਦ ਹੈ, ਉਹਦੇ ਤੇ ਕੋਈ ਇਦਾਂ ਦੀ ਸਿਸਟਮ ਲਾਉਂਦੀ ਕਿ ਸਾਡੇ ਕੋਈ ਵੀ ਬੰਦਾ ਜਿਹੜਾ ਉਹ ਡਰੱਗ ਜਾਂ ਵੈਪਨ ਲੈ ਕੇ ਇੱਧਰ ਐਂਟਰ ਨਾ ਹੁੰਦਾ। ਖਾਸ ਤੌਰ ਤੇ ਅੱਜ ਦੇ ਯੁੱਗ ਵਿੱਚ ਜਿਹੜੀ ਡਰੋਨ ਦੀ ਟੈਕਨੋਲੋਜੀ ਪਾਕਿਸਤਾਨ ਯੂਜ਼ ਕਰ ਰਿਹਾ, ਉਹ ਸਾਡੇ ਲਈ ਬੜੀ ਖਤਰਨਾਕ ਹੈ। ਉਹਨੂੰ ਡੱਕਣ ਦੇ ਵਿੱਚ ਅਜੇ ਤੱਕ ਸੈਂਟਰਲ ਗਵਰਨਮੈਂਟ ਨੇ ਪੰਜਾਬ ਦੀ ਕੋਈ ਮਦਦ ਨਹੀਂ ਕੀਤੀ। ਨਸ਼ਿਆਂ ਦੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ, ਪੰਜਾਬ ਸਰਕਾਰ ਰਾਤ ਦਿਨ ਲੱਗੀ ਆ, ਪਰ ਕੇਂਦਰ ਸਰਕਾਰ ਯਾਰ, ਕੇਂਦਰ ਨੂੰ ਪਤਾ ਵੀ ਹੈ ਕਿ ਪਾਕਿਸਤਾਨ ਸਾਨੂੰ ਪ੍ਰੋਬਲਮ ਦਿੰਦਾ। ਕੇਂਦਰ ਨੇ ਇੱਕ ਦਵਾਨੀ ਨਹੀਂ ਦਿੱਤੀ ਕਿ ਆਹ ਲਓ ਬਾਰਡਰ ਨੂੰ ਇਦਾਂ ਕਰ ਲਓ, ਬਾਰਡਰ ਨੂੰ ਇਦਾਂ ਸੀਲ ਕਰ ਲਓ। ਉਹ ਦਿੰਦੇ ਨਹੀਂ, ਗੱਲਾਂ ਕਰਦੇ ਸਾਡੇ ਖਿਲਾਫ।
ਪਰ ਫਿਰ ਕੇਂਦਰ ਸਰਕਾਰ ਦੀ ਮਨਸ਼ਾ ਕੀ ਪੰਜਾਬ ਪ੍ਰਤੀ?
ਮੈਂ ਤਾਂ ਤੁਹਾਨੂੰ ਕਿਹਾ ਮਨਸਾ ਮਾੜੀ ਹੈ, ਪੰਜਾਬ ਨੂੰ ਖਤਮ ਕਰਨਾ ਚਾਹੁੰਦੇ।
ਪਰ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਜਲੰਧਰ ਦੇ ਵਿੱਚ, ਲੱਗਦਾ ਕਿ ਕੋਈ ਵੱਡਾ ਐਲਾਨ ਕਰ ਸਕਦੇ ਪੰਜਾਬ ਵਾਸਤੇ?
ਮੈਂ ਕਿਹਾ ਜੇ ਤਾਂ ਜੇ ਤਾਂ ਇਕੱਲੇ ਉਹ ਖਾਲੀ ਹੱਥੀ ਆਉਣਗੇ, ਉਹਦਾ ਕੀ ਫਾਇਦਾ? ਸਵਾਲ ਤੇ ਹੈ ਕਿ ਜਿਹੜਾ 10,000 ਕਰੋੜ ਰੁਪਈਆ ਸਾਡਾ ਕਰੀਬ ਫੰਡਾਂ ਦਾ ਰੁਕਿਆ ਪਿਆ, ਪੰਜਾਬ ਨੂੰ ਅੱਜ ਉਹ ਦੇ ਕੇ ਜਾਂਦੇ ਆ, ਪੰਜਾਬ ਦਾ ਕਰਜ਼ਾ ਮਾਫ ਕਰਕੇ ਜਾਂਦੇ ਆ, ਫਿਰ ਤਾਂ ਆਪਾਂ ਮੰਨਾਂਗੇ ਨਾ ਕਿ ਪ੍ਰਧਾਨ ਮੰਤਰੀ ਜੀ ਆਏ ਤੇ ਪੰਜਾਬ ਨੂੰ ਬੜਾ ਫਾਇਦਾ ਹੋਇਆ। ਤੇ ਜੇ ਪ੍ਰਧਾਨ ਮੰਤਰੀ ਨੇ ਦੇ ਕੇ ਕੁਝ ਨਹੀਂ ਜਾਣਾ, ਉਦਾਂ ਗੱਲਾਂ ਕਰਕੇ ਚੱਲ ਜਾਣਾ ਜਿੱਦਾਂ ਹੜ੍ਹਾਂ 'ਚ ਚੱਲ ਗਏ ਸੀ, ਫਿਰ ਕੀ ਕਰਾਂਗੇ?
ਸਿਆਸਤ ਕਰਨ ਆ ਰਹੇ ਜੀ?
ਤਾਂ ਹੋ ਤਾਂ ਸਿਆਸਤ ਹੀ ਰਹੀ ਹੈ, ਪਰ ਚਲੋ ਸਿਆਸਤ ਕਰਦੇ ਵੀ ਆਉਣ, ਪਰ ਪੰਜਾਬ ਦੇ ਪੱਲੇ ਵੀ ਕੁਝ ਪਾਉਣ ਨਾ। ਪੰਜਾਬ ਦੇ ਪੱਲੇ ਤਾਂ ਕੁਝ ਪਾਉਂਦੇ ਨਹੀਂ, ਪੰਜਾਬ ਦੇ ਪੱਲੇ ਤਾਂ ਖੋਹਣ ਨੂੰ ਫਿਰਦੇ ਜੋ ਕੁਝ ਹੈਗਾ।
ਧਾਲੀਵਾਲ ਸਾਹਿਬ, ਦੂਜਾ ਸਵਾਲ ਹੈ ਕਿ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਬਾਹਰ ਕੱਢ ਦਿੱਤਾ, ਉਹ ਕਹਿ ਰਹੇ ਨੇ ਮੈਂ ਛੱਡ ਦਿੱਤੀ ਹੈ। ਹੁਣ ਇਸ ਚੀਜ਼ ਨੂੰ ਕਿੱਦਾਂ ਦੇਖ ਰਹੇ ਹੋ, ਕਿਉਂਕਿ ਥੱਲੇ ਦੀ ਪੂਰੀ ਮਚੀ ਹੋਈ ਕਾਂਗਰਸ?
ਨਹੀਂ ਨਹੀਂ, ਦੇਖੋ, ਕਾਂਗਰਸ ਦਾ ਭਵਿੱਖ ਜਿਹੜਾ ਪੰਜਾਬ ਦੇ ਵਿੱਚ ਬਹੁਤ ਮਾੜਾ। ਅਜੇ ਤਾਂ ਸ਼ੁਰੂਆਤ ਹੋਈ ਆ, ਬਹੁਤ ਬੜੇ ਬੜੇ ਲੀਡਰ ਕਾਂਗਰਸ ਨੂੰ ਛੱਡ ਜਾਣਗੇ। ਕਾਂਗਰਸ ਦੇ ਹੱਲੇ ਪੱਲੇ ਪੰਜਾਬ 'ਚ ਕੁਝ ਨਹੀਂਗਾ, ਸਮਝਦੇ ਕਿ ਨਹੀਂ ਗੱਲ? ਵੈਸੇ ਉਹਨਾਂ ਦੀ ਪਾਰਟੀ ਦਾ ਅੰਦਰੂਨੀ ਮਾਮਲਾ, ਪਰ ਇਹਦੇ ਤੋਂ ਇਹ ਸਾਈਨ ਜਿਹੜੇ ਨਜ਼ਰ ਆਉਂਦੇ ਆ ਕਿ ਕਾਂਗਰਸ ਦੇ ਵਿੱਚ ਅਗਲੇ ਦਿਨਾਂ ਦੇ ਵਿੱਚ ਵੱਡਾ ਭੁਚਾਲ ਆਊਗਾ ਤੇ ਕਈ ਵੱਡੇ ਲੀਡਰ ਜਿਹੜੇ ਆ ਕਾਂਗਰਸ ਛੱਡ ਜਾਣ।
ਲੱਗਦਾ ਨਹੀਂ 500 ਕਰੋੜ ਦਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀ, ਮੁੱਖ ਮੰਤਰੀ ਬਣਾਉਣ ਲਈ ਲਿੱਤਾ ਜਾਂਦਾ, ਉਹਦੇ ਕਾਰਨ ਕੱਢਿਆ ਗਿਆ?
ਦੇਖੋ, ਉਹਦੇ ਕਾਰਨ ਤੋਂ ਤਾਂ ਨਾਰਾਜ਼ ਤੇ ਹੈਗੇ ਹੀ ਸੀਗੇ, ਪਰ ਜਿਹੜੀ ਉਹ ਆਵਾਜ਼ ਉਠਾਉਂਦੇ ਆ, ਸਮਝਦੇ ਕਿ ਨਹੀਂ ਗੱਲ? ਮੈਂ ਤਾਂ ਤੁਹਾਨੂੰ ਕਿਹਾ ਕਿ ਕਾਂਗਰਸ ਦੀਆਂ ਜਿਹੜੀਆਂ ਪਾਲਿਸੀਆਂ, ਕਾਂਗਰਸ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ, ਉਹ ਨਖਿੱਧ ਲੀਡਰਸ਼ਿਪ ਹੈ। ਇਹਨੂੰ ਕਈ ਲੋਕ ਛੱਡ ਕੇ ਜਾਣਗੇ, ਤੁਸੀਂ ਦੇਖਿਓ ਅਜੇ ਕੀ ਬਣਦਾ ਆ, ਅਗਲਾ ਮਹੀਨਾ ਦੇਖਿਓ ਸਰ। ਠੀਕ ਹੈ।
ਇੱਕ ਮਿੰਟ।